ਭਵਾਨੀਗੜ੍ਹ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਸਮਾਗਮ ਤਿਆਰੀ ਸੰਬੰਧੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੇ ਇੱਕ ਮੀਟਿੰਗ ਅੱਜ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿਖੇ ਕੀਤੀ। ਇਸ ਦੌਰਾਨ ਅਕਾਲੀ ਦਲ ਦੇ ਸੀਨੀਅਰ ਆਗੂ ਵਰਕਰਾਂ ਵੱਲੋਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ, ਆਪ ਅਹੁਦੇਦਾਰਾਂ ਤੇ ਤਾਨਾਸ਼ਾਹ ਫੈਸਲਿਆਂ ਦੇ ਦੋਸ਼ ਲਾਉਂਦਿਆਂ ਉਨ੍ਹਾਂ ਖਿਲਾਫ ਇਕਮੁੱਠਤਾ ਨਾਲ ਆਵਾਜ਼ ਬੁਲੰਦ ਕਰਨ ਦਾ ਸੱਦਾ ਦਿੱਤਾ। ਇਸ ਮੌਕੇ ਅਕਾਲੀ ਆਗੂ ਸਾਬਕਾ ਮੰਤਰੀ ਬਲਦੇਵ ਸਿੰਘ ਮਾਨ, ਸਾਬਕਾ ਮੰਤਰੀ ਸੁਰਜੀਤ ਸਿੰਘ ਰੱਖੜਾ, ਸਾਬਕਾ ਵਿੱਤ ਮੰਤਰੀ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਵਿਧਾਇਕ ਹਰਿੰਦਰਪਾਲ ਸਿੰਘ ਚੰਦੂਮਾਜਰਾ, ਸਾਬਕਾ ਵਿਧਾਇਕ ਪ੍ਰਕਾਸ਼ ਚੰਦ ਗਰਗ, ਗਗਨਦੀਪ ਸਿੰਘ ਬਰਨਾਲਾ ਸਮੇਤ ਰਣਧੀਰ ਸਿੰਘ ਰੱਖੜਾ ਨੇ ਕਿਹਾ ਕਿ ਹਰਚੰਦ ਸਿੰਘ ਲੌਂਗੋਵਾਲ ਨੇ ਤਿਆਗ ਤੇ ਨਿਮਰਤਾ ਨਾਲ ਪਾਰਟੀ ਨੂੰ ਮਜ਼ਬੂਤ ਕੀਤਾ। ਉਹਨਾਂ ਕਿਹਾ ਕਿ ਮੌਜੂਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਤਾਨਾਸ਼ਾਹੀ ਤੇ ਗੈਰ ਸੰਵਿਧਾਨਕ ਢੰਗ ਨਾਲ ਸੀਨੀਅਰ ਆਗੂਆਂ ਨੂੰ ਪਾਰਟੀ ਵਿੱਚੋਂ ਕੱਢਣ ਦੇ ਫੈਸਲੇ ਨੂੰ ਲੈ ਕੇ ਪੰਥ ਨੂੰ ਹੋਰ ਘੋਰ ਸੰਕਟ ਵਿੱਚ ਧਕੇਲ ਦਿੱਤਾ ਗਿਆ ਹੈ। ਸੰਗਰੂਰ ਦੇ ਸਾਬਕਾ ਵਿਧਾਇਕ ਬਾਬੂ ਪ੍ਰਕਾਸ਼ ਚੰਦ ਨੇ ਮੁੜ ਦੁਹਰਾਇਆ ਕਿ ਪਾਰਟੀ ਸੁਖਬੀਰ ਸਿੰਘ ਬਾਦਲ ਨੂੰ ਚਾਪਲੂਸਾਂ ਜੀ ਹਜ਼ੂਰੀਏ ਨੇ ਘੇਰ ਕੇ ਪਾ ਕੇ ਬੈਠ ਗਏ ਹਨ, ਜਿਸ ਕਾਰਨ ਉਹ ਪਾਰਟੀ ਦੇ ਨਫੇ ਨੁਕਸਾਨ ਤੋਂ ਵੀ ਸਮਝ ਕੇ ਖੋ ਚੁੱਕੇ ਹਨ। ਉਹਨਾਂ ਕਿਹਾ ਕਿ ਅਜਿਹੇ ਤਾਨਾਸ਼ਾਹੀ ਆਪ ਅਹੁਦੇਦਾਰ ਫਰਮਾਨ ਪਾਰਟੀ ਨੂੰ ਹੋਰ ਧਰਾਤਲ ਵੱਲ ਲੈ ਕੇ ਜਾਣਗੇ। ਇਸ ਸਮੇਂ ਵੱਡੀ ਗਿਣਤੀ ਵਿੱਚ ਪਾਰਟੀ ਵਰਕਰ ਵੀ ਮੌਜੂਦ ਸਨ।
ਜਿਹਦੀ ਅਗਵਾਈ
ਰਿਪੋਰਟ ਰਾਜ ਖੁਰਮੀ, ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਸੀ ਉਹਨਾਂ ਚਿਰ ਸ਼ਰਮਾ ਜੀ ਕਹਿੰਦੇ ਸੀ ਵੀ ਰੱਖੜਾ ਸਾਹਿਬ ਪੰਜ ਕੰਸਟੀਚੁਐਂਸੀ ਸਾਂਭਦੇ ਨੇ, ਚਾਰ ਮੇਰੇ ਕੋਲ ਨੇ, ਪੰਜ ਰੱਖੜਾ ਸਾਹਿਬ ਕੋਲ ਨੇ। ਔਰ ਉਹਨਾਂ ਦੀ ਆਪਣੀ ਇਹ ਸੀ ਕਿ ਤੁਸੀਂ ਉਹਦੀ ਵੀਡੀਓ ਕੱਢ ਕੇ ਦੇਖੋ ਕਿ ਵੀ ਘੱਟੋ ਘੱਟ 70,000 ਵੋਟ ਤੇ ਅਸੀਂ ਡੇਰਾ ਵਿੱਚ ਜਿੱਤ ਕੇ ਆਵਾਂਗੇ। ਉੱਥੇ ਅਸੀਂ 34,000 ਵੋਟ ਤੇ ਹਾਰ ਗਏ। ਮੇਰੀ ਜਿਹੜੇ ਇਲੈਕਸ਼ਨਾਂ ਸਮਾਣੇ ਦੀ ਗੱਲ ਕਰ ਲਈਏ ਤਾਂ ਤਕਰੀਬਨ ਸਾਰੇ ਪਟਿਆਲੇ 'ਚ ਵੱਧ ਵੋਟ ਪਈ ਆ, ਪਰਸੈਂਟੇਜ ਦੇ ਹਿਸਾਬ ਨਾਲ ਕੱਢ ਕੇ ਦੇਖ ਲਓ ਅੱਜ।
ਜਥੇਦਾਰ ਜੀ, ਜਿਹੜੀ ਇੱਕ ਗੱਲ ਪਿੱਛੇ ਹੁਣ ਆ ਰਹੀ ਸੀਗੀ ਵੀ ਅਸੀਂ ਜਲਦੀ ਡੈਲੀਗੇਟਸ ਦਾ ਇਜਲਾਸ ਬੁਲਾ ਕੇ ਨਵਾਂ ਪ੍ਰਧਾਨ ਚੁਣਿਆ ਜਾਊਗਾ, ਉਹਦੇ ਸੰਬੰਧੀ ਕੀ ਪ੍ਰਕਿਰਿਆ ਰਹੂਗੀ ਜਾਂ ਉਹ ਮਤਲਬ ਜਥੇਦਾਰ ਅਕਾਲ ਤਖਤ ਸਾਹਿਬ ਦਾ ਬਿਆਨ ਉਸ ਤੋਂ ਆਉਣ ਤੋਂ ਬਾਅਦ ਹੋਊਗਾ?
ਉਹ ਤੋਂ ਬਾਅਦ ਹੀ ਮੇਰਾ ਖਿਆਲ ਹੋਊ। ਬਾਕੀ ਤਾਂ ਢੀਂਡਸਾ ਸਾਹਿਬ ਨੂੰ ਜ਼ਿਆਦਾ ਪਤਾ ਇਸ ਗੱਲ ਦੇ, ਕਿਉਂਕਿ ਢੀਂਡਸਾ ਸਾਹਿਬ ਸਾਡੇ ਸਰਪ੍ਰਸਤ ਨੇ, ਪ੍ਰਧਾਨ ਵੀ ਨੇ ਇਹਦੇ, ਤੇ ਉਹ ਉਹਨਾਂ ਨੇ ਫੈਸਲਾ ਲੈਣਾ। ਜਦੋਂ ਵੀ ਫੈਸਲਾ ਲੈ ਲੈਣਗੇ, ਅਸੀਂ 100% ਨਾਲ ਹਾਂ।
ਢੀਂਡਸਾ ਸਾਹਿਬ ਸਰਪ੍ਰਸਤ ਚੁਣੇ ਗਏ ਸੀ ਜੀ ਹੁਣੇ, ਤੇ ਉਹਨਾਂ ਵੱਲੋਂ ਜਦ ਮਤਲਬ ਉਹਦੇ ਪਾਰਟੀ ਚੋਂ ਕੱਢੇ ਆਗੂਆਂ ਦੇ ਫੈਸਲੇ ਨੂੰ ਠੁਕਰਾਇਆ ਤਾਂ ਉਹਨਾਂ ਨੂੰ ਵੀ ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ।
ਦੇਖੋ, ਇਹ ਗੱਲਾਂ ਤਾਂ ਸਾਨੂੰ ਪਹਿਲਾਂ ਪਤਾ, ਮੈਂ ਕਿਹਾ ਪਹਿਲਾਂ ਪਤਾ ਸੀ ਸਾਨੂੰ, ਸਾਨੂੰ ਪਤਾ ਵੀ ਕੀ ਫੈਸਲੇ ਹੋਣੇ ਨੇ ਉੱਥੋਂ। ਜਿਹੜੇ ਉਹ ਬੋਲਦੇ ਨੇ ਉੱਥੇ, ਅੱਜ ਤੁਸੀਂ ਆਮ ਦੇਖਦੇ ਹੋ, ਗਰੇਵਾਲ ਸਾਹਿਬ ਬੋਲਦੇ ਨੇ, ਭੁੰਦੜ ਸਾਹਿਬ ਬੋਲਦੇ ਨੇ, ਚੀਮਾ ਸਾਹਿਬ ਬੋਲਦੇ ਨੇ ਕਿ ਜੀ ਇਹ ਹਾਰੇ ਹੋਏ ਉਹ ਕਰਦੇ ਨੇ ਜੀ, ਜਿੱਤੇ ਹੋਏ ਨੂੰ ਉਹ ਕਰਦੇ ਨੇ। ਉਹਨਾਂ ਨੂੰ ਪੁੱਛੋ ਵੀ ਗਰੇਵਾਲ ਸਾਹਿਬ ਕਦੇ ਜਿੱਤੇ ਨੇ?
97 ਦੀ ਇਲੈਕਸ਼ਨ ਤੋਂ ਬਾਅਦ ਇੱਕ 97 ਦੀ ਇਲੈਕਸ਼ਨ ਜਿੱਤੇ ਸੀ ਉਹ। ਉਹ ਪਹਿਲੀ ਇਲੈਕਸ਼ਨ ਸੀ, ਪਾਰਟੀ ਦੀ ਇਲੈਕਸ਼ਨ ਸੀਗੀ। ਟੌਹੜਾ ਸਾਹਿਬ ਨੂੰ ਸਪੈਸ਼ਲੀ ਬੀਜੇਪੀ ਵਾਲਿਆਂ ਕੋਲ ਦਿੱਲੀ ਜਾਣਾ ਪਿਆ ਸੀ ਉਹਦੀ ਇਲੈਕਸ਼ਨ ਦੇ ਲਈ। ਉਹ ਤੋਂ ਬਾਅਦ ਦੇ ਵਿੱਚ ਕੋਈ ਇਲੈਕਸ਼ਨ ਜਿੱਤੇ ਨੇ ਉਹ? ਬਾਕੀ ਦੇਖ ਲਓ ਕਿਹੜੇ ਜਿੱਤੇ। ਉਹ ਇਹ ਦੱਸਦੇ ਵੀ ਅਸੀਂ ਆਹ ਇਲੈਕਸ਼ਨਾਂ ਜਿੱਤੇ ਹਾਂ। ਸਾਡੀ ਤਾਂ ਅਸੀਂ 1, 2, 4 ਇਲੈਕਸ਼ਨਾਂ ਜਿੱਤੇ ਹੋਵਾਂਗੇ, ਉਹ ਤਾਂ ਕੋਈ ਵੀ ਇਲੈਕਸ਼ਨ ਦੱਸਦੇ ਨੇ ਕੋਈ ਜਿੱਤੇ ਹੋਣਾ।
ਕਲੇਰ ਸਾਹਿਬ ਦੇ ਖੁਲਾਸਿਆਂ ਤੋਂ ਬਾਅਦ ਜਥੇਦਾਰ ਅਕਾਲ ਤਖਤ ਸੰਬੰਧ ਦੇ ਵਿੱਚ।
ਕੋਈ ਰਾਬਤਾ ਕਾਇਮ ਕਰ ਨਹੀਂ ਸਕਦਾ ਜਥੇਦਾਰ ਸਾਹਿਬ ਨਾਲ। ਉਹਨਾਂ ਦਾ ਤਾਂ ਹੁਕਮਨਾਮਾ ਆਉਣਾ ਨਾ। ਅਸੀਂ ਇਸ ਗੱਲ ਦੇ ਹੱਕ 'ਚ ਆ ਵੀ ਅਸੀਂ ਜਥੇਦਾਰ ਸਾਹਿਬ ਨੂੰ ਕਹੀਏ ਵੀ ਫਲਾਣੇ ਨੇ ਆਹ ਬਿਆਨ ਦਿੱਤਾ, ਫਲਾਣੇ ਨੇ ਆਹ ਬਿਆਨ ਦਿੱਤਾ। ਜਥੇਦਾਰ ਸਾਹਿਬ ਦੀ ਗੱਲ ਤਾਂ ਸਾਡੇ ਲਈ ਇਲਾਹੀ ਹੁਕਮ ਹੈ। ਅਸੀਂ ਤਾਂ ਰੱਬ ਮੰਨਦੇ ਹਾਂ, ਪਰਮਾਤਮਾ ਮੰਨਦੇ ਹਾਂ ਕਿ ਜੋ ਵੀ ਹੁਕਮਨਾਮਾ ਜਾਰੀ ਕਰ ਦੇਣਗੇ ਅਤੇ ਉਹ ਅਸੀਂ ਇਨ ਬਿਨ ਲਾਗੂ ਕਰਾਂਗੇ। ਉਹ ਤਾਂ ਸਾਡਾ ਆਪ ਦੇਖਾਂਗੇ ਤੇ ਕੋਈ ਪਾਰਟੀ ਨੇ ਫੈਸਲਾ ਕਰਨਾ, ਇਕੱਠੇ ਫੈਸਲਾ ਬੈਠ ਕੇ ਕਰਾਂਗੇ, ਸਾਰੀ ਸਲਾਹ
19 ਤਰੀਕ ਨੂੰ ਜਿਹੜਾ ਸਰਬਜੀਤ ਖਾਲਸਾ।
ਸੰਤਾਂ ਦੀ ਬਰਸੀ ਤੇ ਸਟੇਜ ਤਾਂ ਫਿਰ ਵੱਖਰੀ ਲੱਗੂ ਬਾਗੀ ਅਕਾਲੀ ਦਲ ਦੇ।
ਕਰ। ਦੋ ਪਹਿਲਾਂ ਵੀ ਦੋਏ ਲੱਗਦੀਆਂ ਨੇ, ਪਹਿਲਾਂ ਵੀ ਦੋਏ ਲੱਗਦੀਆਂ ਨੇ, ਵੀ ਦੋਏ ਨੇ। ਉਹ ਗਰਗ ਸਾਹਿਬ ਨੇ ਬੁਲਾਈ ਆ। ਸੰਤ ਹਰਚੰਦ ਸਿੰਘ ਲੌਂਗੋਵਾਲ ਸਾਹਿਬ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਨੇ, ਉਹਨਾਂ ਦੀ 20 ਤਰੀਕ ਦੀ ਬਰਸੀ ਹੈ, 20 ਅਗਸਤ ਦੀ। ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ ਅਤੇ ਸਾਰੇ ਬੰਦੇ ਚਾਹੁੰਦੇ ਨੇ ਕਿ ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ। ਮੇਰਾ ਖਿਆਲ ਹੈ ਵੀ ਰੀਜਨਲ ਪਾਰਟੀ ਦਾ ਇੱਕੋ ਪ੍ਰਧਾਨ ਸੀ ਜਿਹੜਾ ਪ੍ਰਾਈਮ ਮਿਨਿਸਟਰ ਨਾਲ ਜਾ ਕੇ ਮੀਟਿੰਗ ਕਰਕੇ ਆਏ ਅਤੇ ਉਹਨਾਂ ਨੇ ਬਹੁਤ ਕੁਛ, ਜੇ ਉਹ ਕਿਤੇ ਲਾਗੂ ਹੋ ਜਾਂਦਾ ਤਾਂ ਚੰਡੀਗੜ੍ਹ ਦਾ ਰੌਲਾ ਵੀ ਨਹੀਂ ਸੀ ਰਹਿਣਾ, ਪਾਣੀ ਦਾ ਰੌਲਾ ਵੀ ਨਹੀਂ ਸੀ ਰਹਿਣਾ। ਉਹਦੇ ਸੰਬੰਧ ਦੇ ਵਿੱਚ ਇਹ ਮੀਟਿੰਗ ਬੁਲਾਈ ਹੈ। ਅੱਜ ਤੁਸੀਂ ਦੇਖ ਹੀ ਰਹੇ ਹੋ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵੀ ਥੋੜ੍ਹਾ ਜਿਹਾ ਆਪਸ ਵਿੱਚ ਉਹ ਪਿਆ ਹੈ। ਸਾਰੇ ਬੰਦੇ ਚਾਹੁੰਦੇ ਨੇ ਕਿ ਜਿੰਨੀਆਂ ਸਾਤੋਂ ਕੋਈ ਗਲਤੀਆਂ ਹੋਈਆਂ ਨੇ, ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਵੀ ਆਏ ਹਾਂ ਅਤੇ ਉੱਥੇ ਅਸੀਂ ਲਿਖ ਕੇ ਵੀ ਦੇ ਕੇ ਆਏ ਹਾਂ ਕਿ ਜੀ ਆਹ ਆਹ ਗਲਤੀਆਂ ਸਾਤੋਂ ਹੋਈਆਂ ਨੇ। ਅਸੀਂ ਉਸ ਟਾਈਮ ਦੇ ਵਿੱਚ ਚੁੱਪ ਰਹੇ, ਨਹੀਂ ਬੋਲੇ, ਬੋਲਣਾ ਚਾਹੀਦਾ ਸੀ। ਉਸ ਗੱਲ ਦੀ ਅਸੀਂ ਖਿਮਾ ਜਾਚਨਾ ਮੰਗਣ ਦੇ ਵੀ ਲਈ ਆਏ। ਅਸੀਂ ਵਿਦਇਨ ਪਾਰਟੀ ਕਹਿੰਦੇ ਵੀ ਰਹੇ ਹਾਂ, ਇਹ ਨਹੀਂ ਗੱਲ ਕਿ ਨਹੀਂ। ਤਕਰੀਬਨ 7-8 ਸਾਲ ਅਸੀਂ ਲਗਾਤਾਰ ਸੁਖਬੀਰ ਸਿੰਘ ਬਾਦਲ ਨੂੰ ਅਸੀਂ ਕਹਿੰਦੇ ਰਹੇ ਕਿ ਆਪਾਂ ਚਾਹੇ ਮਾਫੀ ਦੀ ਗੱਲ ਹੈ, ਚਾਹੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਚੋਰੀ ਦੀ ਗੱਲ ਹੈ, ਚਾਹੇ ਅੰਗ ਪਾੜਨ ਦੀ ਗੱਲ ਹੈ ਜਾਂ ਗੋਲੀ ਚੱਲਣ ਦੀ ਗੱਲ ਹੈ, ਬਹੁਤ ਵੱਡੀਆਂ ਵੱਡੀਆਂ ਗਲਤੀਆਂ, ਬਲੰਡਰ ਗਲਤੀਆਂ ਹੋਈਆਂ ਨੇ ਕਿ ਆਪਣੇ ਕੋਲ ਇੱਕੋ ਪਾਰਟੀ ਹੈ ਜਿਹਦੇ ਕੋਲ ਰਾਹ ਹੈਗਾ ਨਿਕਲਣ ਨੂੰ ਕਿ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ ਆਪਾਂ ਮਾਫੀ ਮੰਗ ਲਈਏ ਅਤੇ ਉਹਦੇ ਨਾਲ ਆਪਣੀ ਸਾਰੀ ਗੱਲ ਠੀਕ ਹੋ ਜਾਵੇ। ਪਰ ਉਹ ਉਹਨਾਂ ਦੀ ਇੱਕੋ ਗੱਲ ਸੀ ਵੀ ਆਪਾਂ ਗਲਤੀ ਕੀਤੀ ਕੋਈ ਨਹੀਂ ਗੀ, ਆਪਾਂ ਜਾ ਕੇ ਫਲਾਣੇ ਥਾਂ ਮਾਫੀ ਮੰਗ ਲਈ। ਅਸੀਂ ਜਾ ਕੇ ਸਾਰਾ ਸ਼੍ਰੋਮਣੀ ਅਕਾਲੀ ਦਲ ਗਿਆ ਸੀਗਾ, ਬਾਬਾ ਗੁਰਬਖਸ਼ ਸਿੰਘ ਦੇ ਗੁਰਦੁਆਰਾ ਸਾਹਿਬ ਭੋਗ ਵੀ ਪਾਇਆ, ਉੱਥੇ ਮਾਫੀ ਮੰਗੀ, ਬਾਦਲ ਸਾਹਿਬ ਦੀ ਬਰਸੀ ਦੇ ਉੱਤੇ ਵੀ ਮਾਫੀ ਮੰਗੀ। ਪਰ ਜੋ ਸਿਧਾਂਤ ਹੈ, ਜੋ ਸਿਧਾਂਤ ਹੈ, ਉਸ 'ਤੇ ਨਹੀਂ ਆਏ। ਜਦੋਂ ਅਸੀਂ ਦੇਖਿਆ ਕਿ ਬਿਲਕੁਲ ਹੀ ਲੋਕ ਇਸ ਗੱਲ ਨੂੰ ਮੰਨਦੇ ਨੇ ਕਿ ਅਸੀਂ ਗਲਤੀ ਕੀਤੀ ਹੈ, ਅਸੀਂ ਇਸ ਗੱਲ ਨੂੰ ਮੰਨਦੇ ਨਹੀਂ ਹਾਂ। ਚਾਰ ਕੇ ਇਲੈਕਸ਼ਨਾਂ ਤਾਂ ਵੈਸੇ ਪੰਜ ਛੇ ਹੋ ਲਈਆਂ, ਜੇ 17 ਵਾਲੀ ਇਲੈਕਸ਼ਨ ਗੱਲ ਕਰ ਲਈਏ, ਫਿਰ 19 ਵਾਲੀ ਇਲੈਕਸ਼ਨ ਦੀ ਗੱਲ ਕਰ ਲਈਏ, ਫਿਰ 22 ਦੀ ਇਲੈਕਸ਼ਨ ਦੀ ਗੱਲ ਕਰ ਲਈਏ। ਆਹ ਥੋੜ੍ਹੀ 22 ਇਲੈਕਸ਼ਨ ਹੋਈ ਹੈ ਸੰਗਰੂਰ ਵਾਲੀ, ਅਤੇ ਆਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਹੈ, ਇਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ, ਪਾਰਟੀ ਜ਼ਮਾਨਤ ਜ਼ਬਤ ਹੋ ਗਈ। ਜ਼ਮਾਨਤ ਜ਼ਬਤ ਪਹਿਲਾਂ ਵੀ ਹੋਈ ਸੀ ਇੱਕ ਵਾਰੀ 89 ਦੇ ਵਿੱਚ, ਜਦੋਂ ਸਿਮਰਨਜੀਤ ਸਿੰਘ ਮਾਨ ਨੇ ਇਲੈਕਸ਼ਨ ਲੜੀ, ਉਦੋਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋ ਗਈ ਸੀ, ਪਰ ਉਦੋਂ ਪੰਥ ਦੀ ਵੋਟ ਪੰਥ ਨੂੰ ਚਲੀ ਗਈ ਸੀ। ਜਿਵੇਂ ਹੁਣ ਅੰਮ੍ਰਿਤਪਾਲ ਨੂੰ ਵੋਟਾਂ ਪਈਆਂ ਨੇ, ਖਾਲਸਾ ਜੀ ਨੂੰ ਵੋਟਾਂ ਪਈਆਂ ਨੇ, ਉਦੋਂ ਪੰਥ ਦੀ ਵੋਟ ਪੰਥ ਨੂੰ ਗਈ ਸੀ। ਪਰ ਐਤਕੀ ਪੰਥ ਦੀ ਵੋਟ ਪੰਥ ਨੂੰ ਨਹੀਂ ਗਈ ਹੈ। ਐਤਕੀ ਇਹ ਕਾਂਗਰਸ ਵੀ ਵਗ ਗਈ, ਇਹ ਬੀਜੇਪੀ 'ਚ ਵੀ ਵਗ ਗਈ, ਇਹ ਆਪ 'ਚ ਵੀ ਵਗ ਗਈ। ਸੋ ਇਹ ਬਹੁਤ ਮਤਲਬ ਡੂੰਘਾਈ ਨਾਲ ਸੋਚਣ ਵਾਲੀ ਗੱਲ ਹੈ। ਅਤੇ ਅਸੀਂ ਕੋਈ ਰਾਹ ਫਿਰ ਦੇਖਿਆ ਕਿ ਵੀ ਹੁਣ ਇਹ ਤੋਂ ਬਿਨਾਂ ਰਾਹ ਕੋਈ ਨਹੀਂ, ਵੀ ਜਾ ਕੇ ਜੇ ਪ੍ਰਧਾਨ ਸਾਹਿਬ ਨਹੀਂ ਜਾਂਦੇ ਹਨ ਤਾਂ ਫਿਰ ਆਪਾਂ ਆਪ ਚਲੇ ਜਾਈਏ। ਕਿਸੇ ਟਾਈਮ ਦੇ ਵਿੱਚ ਗੱਲ ਹੁੰਦੀ ਸੀ, ਆਹ ਰਾਜ ਦੀ ਗੱਲ ਤਾਂ ਆਪਾਂ ਹੁਣ ਕਰਨ ਲੱਗੇ ਹਾਂ। ਆਹ ਜਿਹੜੇ ਪੁਰਾਣੇ ਬਜ਼ੁਰਗ ਨੇ, ਇਹਨਾਂ ਦਾ ਜੇਲ੍ਹਾਂ ਹੀ ਦੇਖੀਆਂ ਨੇ, ਮੋਰਚੇ ਲਾਏ ਨੇ, ਪਰ ਜਿੱਥੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਿੱਲ ਜਾਂਦੀ ਸੀ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬੋਲਦਾ ਸੀ ਉੱਥੇ ਦਿੱਲੀ ਹਿੱਲ ਜਾਂਦੀ ਸੀ। ਅੱਜ ਕੋਈ ਗੱਲ ਸੁਣਨ ਨੂੰ ਵੀ ਤਿਆਰ ਹੈ ਨਹੀਂ, ਅਤੇ ਇਹਦਾ ਮਤਲਬ ਕਿਤੇ ਨਾ ਕਿਤੇ ਖੜੌਤ ਆਈ ਆ, ਅਕਾਲੀ ਦਲ ਪਿੱਛੇ ਚਲਿਆ ਗਿਆ। ਸੋ ਉਹ ਮਨ ਬਣਾ ਕੇ ਅਸੀਂ ਮਨ ਬਣਾਇਆ ਕਿ ਆਪਾਂ ਸ਼੍ਰੀ ਅਕਾਲ ਤਖਤ ਜਾ ਕੇ ਆਈਏ ਅਤੇ ਸੰਤਾਂ ਦੀ ਬਰਸੀ, ਜਿਨ੍ਹਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ ਪੰਜਾਬ ਦੇ ਲਈ, ਪੰਜਾਬੀਆਂ ਦੇ ਲਈ। ਅੱਜ ਜੇ ਦੇਖੀਏ ਨਾ, ਪੰਜਾਬੀ ਕੋਈ ਇਕੱਲੇ ਪੰਜਾਬ 'ਚ ਹੀ ਨਹੀਂ, ਸਾਰੀ ਦੁਨੀਆ ਦੇ ਵਿੱਚ ਹੀ ਵੱਸਦੇ ਨੇ ਅਤੇ ਸਾਰਿਆਂ ਦੇ ਲਈ ਉਹ।
ਸਰ, ਇੱਕ ਇਹ ਹੈ ਵੀ ਉੱਧਰੋਂ ਤੁਸੀਂ ਅਕਾਲ ਤਖਤ 'ਤੇ ਮਾਫੀ ਮੰਗੀ, ਇੱਕ ਮੀਟਿੰਗ ਕੀਤੀ, ਮੀਟਿੰਗ ਤੋਂ ਬਾਅਦ ਤੁਹਾਡੇ ਮੇਨ ਆਗੂਆਂ ਨੂੰ ਸ਼੍ਰੋਮਣੀ ਅਕਾਲੀ ਦਲ ਚੋਂ ਕੱਢਤਾ, ਅਗਲਾ ਕੀ ਸਟੈਪ ਹੈ?
ਦੇਖੋ, ਉਹ ਸਾਨੂੰ ਪਹਿਲਾਂ ਪਤਾ ਸੀਗਾ, ਇਹ ਕੋਈ ਨਵੀਂ ਗੱਲ ਨਹੀਂ ਹੈ। ਸਾਨੂੰ ਪਤਾ ਸੀ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੋ ਉਹਨਾਂ ਦੇ ਸੁਭਾਅ ਹੈ, ਮੈਂ ਉਹਨਾਂ ਨਾਲ ਦੋ ਤਿੰਨ ਵਾਰ ਗੱਲ ਕੀਤੀ ਸੀ ਪਹਿਲਾਂ ਕਿ ਵੀ ਇੱਥੇ ਆਪਾਂ ਕੈਂਡੀਡੇਟ ਅਨਾਉਂਸ ਕਰਦੇ ਹਾਂ, ਆਪਾਂ ਘੱਟੋ ਘੱਟ ਤੂੰ ਜਿਹੜੇ ਮਰਜ਼ੀ ਕੈਂਡੀਡੇਟ ਅਨਾਉਂਸ ਕਰਦੇ, ਕੋਈ ਫਰਕ ਨਹੀਂ ਹੈ, ਤੇਰਾ ਮਨ ਬਣਿਆ ਹੋਇਆ, ਪਰ ਤੂੰ ਦੋ ਬੰਦੇ ਆਪਣੇ ਨਾਲ ਬਿਠਾ ਲਾ, ਬਿਠਾ ਕੇ ਉਦੋਂ ਅਨਾਉਂਸ ਕਰਦੇ। ਉਹ ਕਹਿੰਦਾ ਮੇਰੇ ਤੋਂ ਰਹਿ ਹੀ ਨਹੀਂ ਹੁੰਦਾ, ਮੈਂ ਜਿੱਥੇ ਜਾਂਦਾ ਮੈਂ ਉੱਥੇ ਅਨਾਉਂਸ ਕਰ ਦਿੰਦਾ, ਮੈਂ ਰਹਿ ਹੀ ਨਹੀਂ ਸਕਦਾ। ਸੋ ਸੁਭਾਅ ਦੀ ਗੱਲ ਬਣ ਜਾਂਦੀ ਹੈ। ਆਹ ਵੀ ਸੁਭਾਅ ਸੀ ਕਿ ਵੀ ਸਾਡੇ ਕਹੇ 'ਤੇ ਉਹ ਨਹੀਂ ਮੰਨੇ, 7-8 ਸਾਲ ਲਗਾਤਾਰ ਵਿਦਇਨ ਪਾਰਟੀ ਕਹਿੰਦੇ ਰਹੇ, ਨਹੀਂ ਮੰਨੇ ਉਹ। ਹੁਣ ਸ਼੍ਰੀ ਅਕਾਲ ਤਖਤ 'ਤੇ ਜਾ ਕੇ ਆਏ ਨੇ, ਜਦੋਂ ਉਹਨਾਂ ਨੇ ਬੁਲਾਇਆ ਉਦੋਂ ਜਾ ਕੇ ਆਏ ਨੇ।
ਨਹੀਂ, ਕੋਈ ਐਸਾ ਸਿਸਟਮ ਹੈ ਨਹੀਂ ਸੀ ਵਿੱਚ ਦੀ ਕੋਈ ਗੱਲਬਾਤ ਦਾ ਤਰੀਕਾ ਨਿਕਲ ਜਾਂਦਾ ਜਾਂ ਕੋਈ ਐਸਾ ਲੱਗਦਾ ਹੁੰਦਾ ਵੀ ਜੇ ਮੰਨ ਲਓ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੋਈ ਗੱਲ ਮੰਨਦਾ ਨਹੀਂ, ਉਹਨੂੰ ਉਤਾਰਨ ਦਾ ਕੋਈ ਬੇਵਸ਼ਾਹੀ ਦਾ ਮਤਾ ਪੈ ਜਾਂਦਾ, ਕੁਛ ਐਸਾ ਹੈ ਨਹੀਂ ਅਕਾਲੀ ਦਲ 'ਚ?
ਦੇਖੋ, ਹੁਣ ਤਾਂ ਜਿਹੜੀ ਗੇਮ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ 'ਤੇ ਹੈ, ਜੋ ਕਹਿ ਦੇਣਗੇ ਅਸੀਂ ਉਸੇ ਗੱਲ 'ਤੇ ਫੁੱਲ ਚੜ੍ਹਾ ਦਾਂਗੇ। ਸਾਡੇ ਲਈ ਤਾਂ ਹੁਕਮ ਆ ਉਹਨਾਂ ਦਾ, ਉੱਥੋਂ ਕੋਈ ਕਿੰਤੂ ਪਰੰਤੂ ਕੋਈ ਬੰਦਾ ਵੀ ਨਹੀਂ ਕਰ ਸਕਦਾ, ਇਕੱਲੇ ਅਸੀਂ ਨਹੀਂ ਕਰ ਸਕਦੇ। ਦੁਨੀਆ ਦੇ ਜਿੱਥੇ ਵੀ ਸਿੱਖ ਵੱਸਦਾ ਹੈ ਉੱਥੇ ਸ਼੍ਰੀ ਅਕਾਲ ਤਖਤ ਦਾ ਹੁਕਮ ਚੱਲਦਾ।
ਜੇਕਰ ਹੁਕਮ ਹੁੰਦਾ।